ਮੈਂ ਕਹਿੰਦਾ ਰਿਹਾ ਨਾ ਕਿ ਬਾਦਲ ਸਾਹਿਬ ਦੀ ਲੰਬੀ ਉਮਰ ਹੋਵੇ, ਵੱਡੇ ਬਾਦਲ ਸਾਹਿਬ ਦੀ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਆ, ਅੱਜ ਹੈ ਨਹੀਂ, ਪਰ ਮੈਂ ਕਹਿੰਦਾ ਰਿਹਾ ਬਾਦਲ ਸਾਹਿਬ ਤੁਹਾਡੀ ਉਮਰ ਲੰਬੀ ਹੋਵੇ ਤਾਂ ਕਿ ਤੁਸੀਂ ਜਾਂਦੇ ਜਾਂਦੇ ਦੁਨੀਆ ਤੋਂ ਪੁੱਤਰ ਮੋਹ ਦੇ ਵਿੱਚ ਪੈ ਕੇ ਜੋ ਪੰਜਾਬ ਦਾ ਤੇ ਆਪਦੇ ਅਕਾਲੀ ਦਲ ਦਾ ਹਾਲ ਕੀਤਾ ਉਹਦਾ ਹਸ਼ਰ ਤੁਸੀਂ ਦੇਖ ਕੇ ਜਾਓ, ਦੇਖ ਕੇ ਜਾਓ। ਕੀ ਲੋੜ ਸੀ 94 ਸਾਲ ਦੀ ਉਮਰ 'ਚ ਇਲੈਕਸ਼ਨ ਲੜਨ ਦੀ? ਹਾਰ ਕੇ ਗਏ ਨੇ। ਸ਼ਾਹ ਮੁਹੰਮਦ ਦੁਨੀਆ ਤੇ ਕੌਣ ਐਸਾ ਜਿਹਦਾ ਸ਼ੁਰੂ ਦੇ ਵਾਂਗ ਅਖੀਰ ਹੋਵੇ? ਕਿਆ ਲੋਕ ਨਹੀਂ, ਪਬਲਿਕ। ਅੱਜ ਮੈਂ ਹੰਕਾਰ ਕਰਨ ਲੱਗ ਜਾ ਵੀ ਮੈਂ ਨਾ ਨਾ, ਮੈਂ ਕੁਛ ਵੀ ਨਹੀਂ, ਮੇਰੀ ਕੋਈ ਔਕਾਤ ਨਹੀਂ, ਮੈਂ ਅੰਨਾ, ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਬਸ ਉਹਦਾ ਸ਼ੁਕਰਾਨਾ ਕਰੋ, ਉਹਦਾ ਸ਼ੁਕਰਾਨਾ ਹੀ ਕਰਦੇ ਰਹੋ। ਪ੍ਰਮਾਤਮਾ ਜਿਵੇਂ ਰੱਖੀ ਜਾਂਦਾ ਰੱਖੀ ਜਾ, ਇੱਜ਼ਤ ਘਟਣ ਨਾ ਦੇਈ, ਭਾਵੇਂ ਵਧਾਈ ਨਾ, ਜਿੰਨੀ ਕੁ ਬਣੀ ਹੈ ਕਾਇਮ ਰੱਖ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ। ਮੁਹੰਮਦ ਬਖਸ਼ ਦੀਆਂ ਲਾਈਨਾਂ ਨੇ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਵੀਰੋ, ਇਹ ਪ੍ਰਮਾਤਮਾ ਨਾਲ ਜੁੜਿਆ ਹੋਈਆਂ ਲਾਈਨਾਂ ਨੇ ਕਿ ਪ੍ਰਮਾਤਮਾ ਹਰੇਕ ਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਨਹੀਂ ਧਰਦਾ, ਕੋਈ ਕੋਈ ਮੁੜ ਪਈ ਭਰ ਕੇ, ਹਰੇਕ ਦਾ ਨਹੀਂ ਭਰਿਆ ਜ਼ਿੰਮੇਵਾਰੀ ਵਾਲਾ ਘੜਾ, ਕਿਸੇ ਕਿਸੇ ਦਾ ਭਰਿਆ, ਤੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਜਦੋਂ ਜ਼ਿੰਮੇਵਾਰੀ ਵਾਲਾ ਘੜਾ ਸਿਰ ਤੇ ਹੋਵੇ, ਪੈਰ ਡਰ ਡਰ ਕੇ ਧਰਨੇ ਪੈਂਦੇ ਆ, ਡਿੱਗਣ ਦਾ ਖਤਰਾ ਜ਼ਿਆਦਾ ਰਹਿੰਦਾ। ਤਾਂ ਉਹ ਬੰਦੇ ਆ ਜੀ, ਅਸੀਂ ਤਾਂ ਰੱਬ ਨੂੰ ਧਿਆਉਣ ਵਾਲੇ ਬੰਦੇ ਆ ਜੀ, ਅਰਦਾਸ ਕਰਨ ਵਾਲੇ ਬੰਦੇ ਆ। ਪ੍ਰਮਾਤਮਾ ਸਾਰਿਆਂ ਦਾ ਭਲਾ ਕਰੇ। ਤੇ ਇਹਨਾਂ ਨੇ ਕਦੇ ਲੋਕਾਂ ਦਾ ਸੋਚਿਆ ਹੀ ਨਹੀਂ, ਟੱਬਰ ਦਾ ਹੀ ਸੋਚਿਆ ਬਸ ਵੀ ਮੇਰੇ ਟੱਬਰ ਦਾ ਭਲਾ ਕਰੀ, ਪਰਮਾਤਮਾ ਭਲਾ ਕਰੀ, ਪਰ ਸ਼ੁਰੂ ਸਾਡੇ ਘਰ ਤੋਂ ਕਰੀ, ਇੱਥੋਂ ਹੈ, ਹੋਰ ਕੋਈ ਨਹੀਂ ਇਹਨਾਂ ਕੋਲੇ ਕੁਛ। ਸਮਝ ਕੀ ਰੱਖਿਆ ਸੀ ਇਹਨਾਂ ਨੇ ਪੰਜਾਬ ਨੂੰ? ਮਰ ਜਾ ਚਿੜੀਏ, ਜਿਉਂ ਜਾ ਚਿੜੀਏ, ਇੱਧਰ ਹੋ ਗਏ, ਇੱਧਰ ਹੋ ਗਏ, ਹੁਣ ਇੱਧਰ ਹੋ ਗਏ। ਆ ਹੁਣ ਫਿਰਦਾ ਉਹ ਜੀਪ ਤੇ ਛਤਰੀ ਜੀ ਲਾਈ ਤੁਹਾਡਾ ਐਮਪੀ। ਮੈਨੂੰ ਤਾਂ ਪਾਰਲੀਮੈਂਟ 'ਚ ਵੀ ਨਹੀਂ ਮਿਲਿਆ ਕਦੇ ਉੱਥੇ, ਨਾ ਇੱਥੇ ਮਿਲਿਆ। Sukhbir Badal ਜੀਪ ਦੇ ਉੱਤੇ ਛਤਰੀ ਲਾ ਰੱਖੀ। ਅੱਛਾ, ਤੈਨੂੰ ਜ਼ਿਆਦਾ ਗਰਮੀ ਲੱਗਦੀ ਹੈ, ਜਿਹੜੇ ਮੂਹਰੇ ਨੇ ਉਹ ਤਾਂ ਗਰਮੀ 'ਚ ਹੀ ਨੇ। ਫਿਰ ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਣ ਵਾਲੇ ਬੰਦੇ ਐ। ਇਹ ਪੁੱਛਦੇ ਐ, "How much is the temperature?" ਉਹ ਜੀ 40 degree Celsius. "Oh my God, it's too hot, too hot." 30 32 ਹੋਇਆ ਤਾਂ ਸਾਨੂੰ ਦੱਸਿਓ, ਉਦੋਂ ਪੰਜਾਬ ਬਚਾਵਾਂਗੇ 2 ਘੰਟਿਆਂ ਵਾਸਤੇ। ਇਹ ਪੰਜਾਬ ਬਚਾਉਣ ਨਿਕਲੇ, ਇਹ ਬੋਰ ਦੇ ਟੋਇਆਂ ਚੋਂ ਨਿਕਲੇ ਹੋਇਆਂ ਨੂੰ ਕੀ ਸਮਝਦੇ ਆ ਇਹ? ਕਦੇ ਜ਼ਿੰਦਗੀ 'ਚ ਕਦੇ ਨੱਕੇ ਤੇ ਬੈਠੇ ਹੋਣ, ਕਦੇ ਪਟੇ ਨੂੰ ਬਰੋਜਾ ਲਾਇਆ ਹੋਵੇ, ਪਤਾ ਲੱਗੇ ਇਹਨਾਂ ਨੂੰ। ਕਦੇ ਆਸ਼ੇ ਟਰੈਕਟਰ ਤੋਂ ਦੋ ਵਾਰੀ ਬਾਂਹ ਤੁੜਵਾ ਆ, ਟੁੱਟੀ ਹੋਈ ਹੈ, ਆ ਵਿੰਗੀ ਹੈ, ਆ ਸਿੱਧੀ ਹੈ। ਉਹ ਐਂ ਹੈਂਡਲ ਮਾਰਦੇ ਆ, ਜੇ ਟੱਸ ਪਹਿਲਾਂ ਸਿੱਟੀ ਜਾਵੇ, ਚੱਕਰ ਨਾ ਪੈਣ, ਉਹ ਐਂ ਮਾਰਦਾ ਹੈ, ਬਾਂਹ ਨਿਕਲ ਜਾਂਦੀ ਹੈ। ਲੈ sukhbir badal ਨੂੰ ਪੁੱਛ ਕੇ ਦੇਖੋ ਟੱਸ ਕੀ ਹੁੰਦੀ ਹੈ। ਉਹ ਕਹਿੰਦਾ ਟੱਸ ਸੇ ਮਸਤ ਸੁਨਾ ਹੈ, ਟੱਸ ਨਹੀਂ ਸੁਨਾ ਹੈ। ਉਹਨੂੰ ਕੀ ਪਤਾ, ਕੀ ਪਤਾ ਇਹਨਾਂ ਨੂੰ। ਨਰਮੇ ਦੇ ਟਿੰਡੇ ਪੁੱਛ ਲਿਓ, ਇਹਨੂੰ ਪਤਾ ਹੀ ਨਹੀਂ ਟਿੰਡੇ ਕੀ ਹੁੰਦੇ ਨੇ। ਮੈਂ ਬੁਲਾਏ ਨਹਿਰੀ ਵਿਭਾਗ ਵਾਲੇ, ਮੈਂ ਬੁਲਾਏ ਕਿਸਾਨ, ਫਾਜ਼ਿਲਕਾ ਵਾਲੇ ਆ ਗਏ, ਦੱਸੋ ਵੀ ਕਿਵੇਂ ਕਰਨਾ ਹੈ? ਕਹਿੰਦੇ ਜੀ ਅਪ੍ਰੈਲ ਦੇ ਪਹਿਲੇ ਹਫ਼ਤੇ ਨਰਮਾ ਬੀਜਦੇ ਹਾਂ, ਜੇ 2-3 ਪਾਣੀ ਨਹਿਰ ਦੇ ਪਾਣੀ ਦੇ ਨਾਲ ਲੱਗ ਜਾਣ ਨਰਮੇ ਨੂੰ, ਸੁੰਡੀ ਲੱਗ ਹੀ ਨਹੀਂ ਸਕਦੀ, ਬੂਟਾ ਬਹੁਤ ਤਕੜਾ ਹੋ ਜਾਂਦਾ ਹੈ। ਮੈਂ ਕਿਹਾ 2 ਅਪ੍ਰੈਲ ਨੂੰ, 10 ਅਪ੍ਰੈਲ ਨੂੰ ਜਿੰਨੀ ਨੂੰ ਚਾਹੀਦੀ ਹੈ ਪਾਣੀ ਭੇਜੋ। ਆਉਂਦਾ ਪਾਣੀ? ਚੱਲ ਪਈਆਂ ਪੁਰਾਣੀਆਂ ਕੱਸੀਆਂ, ਬਿਜਲੀ ਆਉਂਦੀ ਹੈ ਦਿਨੇ। ਕਿਉਂ ਬਈ? ਦੁਨੀਆ ਭਰ ਦੇ ਦਫ਼ਤਰ ਸਾਰੇ ਦਿਨੇ ਲੱਗਦੇ ਨੇ, ਇਹ ਕਿਸਾਨ ਦਾ ਦਫ਼ਤਰ ਹੈ ਜਿਹੜਾ ਰਾਤ ਦੇ 1:30 ਵਜੇ ਲੱਗਦਾ, 2 ਵਜੇ ਲਾਈਟ ਆਊਗੀ ਜੀ। ਦੱਸੋ ਕਿਉਂ ਆਊਗੀ ਵੀ ਦਿਨੇ ਕਿਉਂ ਨਹੀਂ ਆਉਂਦੀ ਲਾਈਟ? ਦਿਨੇ ਆ ਰਹੀ ਮੈਨੂੰ, ਕਿਉਂਕਿ ਮੈਂ ਦੁੱਖ ਹੰਢਾਏ ਹੋਏ ਨੇ। ਮੈਂ ਇੱਕ ਬਲਦ ਵਾਲਾ ਰੇੜਾ ਵੀ ਚਲਾਇਆ ਹੋਇਆ, ਮੈਂ ਚਰੀ ਵੀ ਵੱਢੀ ਹੋਈ ਹੈ, ਤੇ ਮੇਰੀ ਭੈਣ ਤੇ ਮੈਂ ਅਸੀਂ ਦੋਨੇ ਗੇੜਾ ਦਿੰਦੇ ਸੀ, ਮਾਂ ਰੁੱਕ ਲਾਉਂਦੀ ਹੁੰਦੀ ਸੀ, ਅਸੀਂ ਕੜਬ ਦੇ ਟਾਂਡੇ ਕੁਤਰੇ ਹੋਏ ਆ। ਉਦੋਂ ਪਤਾ ਲੱਗਦਾ ਗਰੀਬੀ ਕੀ ਹੁੰਦੀ ਹੈ, ਉਦੋਂ ਪਤਾ ਲੱਗਦਾ ਹੱਥ ਨੇ ਰੋਟੀ ਪੱਕੂ ਜਾਂ ਨਾ ਪੱਕੂ। ਇਹਨਾਂ ਰਜਵਾੜਿਆਂ ਨੂੰ ਕੀ ਪਤਾ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ, ਇਹਨਾਂ ਨੂੰ ਕੀ ਪਤਾ ਵੀ ਕੀ ਹੁੰਦੀ ਹੈ ਗਰੀਬੀ। ਦਲਤਾਂ ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਰਿਹਾ ਮੈਂ, ਕਿਉਂਕਿ ਮੈਨੂੰ ਪਤਾ ਹੈ ਕੋਈ ਪੀਲਾ ਕਾਰਡ ਨੀਲਾ ਕਾਰਡ ਗਰੀਬੀ ਦੂਰ ਨਹੀਂ ਕਰ ਸਕਦਾ। ਇੱਕੋ ਹੀ ਚੀਜ਼ ਹੈ ਜਿਹੜੀ ਗਰੀਬੀ ਦੂਰ ਕਰ ਸਕਦੀ ਹੈ, ਉਹ ਹੈਗੀ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ। ਉਹਨਾਂ ਦੇ ਬੱਚਿਆਂ ਨੂੰ ਅਫਸਰ ਬਣਾ ਦਿਓ, ਉਹ ਆਪੀ ਗਰੀਬੀਆਂ ਚੱਕ ਦੇਣਗੇ ਉਹਨਾਂ ਦੇ ਘਰਾਂ ਦੀਆਂ। ਕੰਮੀਆਂ ਦਾ ਵਿਹੜਾ ਗਾਉਂਦਾ ਰਿਹਾ ਸੰਤ ਰਾਮਦਾਸੀ ਦਾ। ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਵੀਰੋ, ਜਦੋਂ ਮੈਂ ਪਿੰਡ ਜਾਂਦਾ